ਇਹ ਪੁੱਤ ਹੱਟਾਂ ਤੇ ਨਹੀਂ ਵਿਕਦੇ, ਕੀ ਲੱਭਣੀ ਏ ਵਿੱਚ ਬਾਜ਼ਾਰ ਕੁੜੇ, ਇਹ ਪੁੱਤ ਹੱਟਾਂ ਤੇ ਨਹੀਂ ਵਿਕਦੇ। ਪੁੱਤਰ ਦੇ ਵਿਛੋੜੇ ਦਾ ਦਰਦ ਉਹਦੇ ਮਾਪੇ ਹੀ ਜਾਣਦੇ ਨੇ। ਰੋ ਰੋ ਕੇ ਅੱਖਾਂ ਵਿੱਚੋਂ ਹੰਝੂ ਮੁੱਕ ਜਾਂਦੇ ਨੇ, ਰਸਤਾ ਵੇਖ ਵੇਖ ਅੱਖਾਂ ਪੱਥਰ ਹੋ ਜਾਂਦੀਆਂ ਨੇ। ਪੁੱਤਰ ਦੇ ਇੰਤਜ਼ਾਰ 'ਚ ਨਿਕਲਦੇ ਹੋਕੇ, ਸਿਸਕੀਆਂ ਤੇ ਚੀਸਾਂ ਨਾ ਪੱਥਰ ਦਿਲ ਨੇਤਾ ਸੁਣਦੇ ਨੇ, ਨਾ ਬੇਰਹਿਮ ਸਰਕਾਰਾਂ ਸੁਣਦੀਆਂ ਨੇ। ਮਾਪਿਆਂ ਦੇ ਸੁਪਨੇ ਸੱਚ ਕਰਨ ਲਈ ਨੌਜਵਾਨ ਪੁੱਤਰ ਵਿਦੇਸ਼ ਗਿਆ, ਖੂਬ ਮਿਹਨਤ ਕੀਤੀ, ਪਰ ਕਿਸੇ ਸਾਜ਼ਿਸ਼ ਦਾ ਸ਼ਿਕਾਰ ਹੋ ਗਿਆ। ਸਾਊਦੀ ਅਰਬ ਦੀ ਜੇਲ੍ਹ 'ਚ ਫਸ ਗਿਆ। ਮਾਪੇ ਰਿਸ਼ਤੇਦਾਰ ਤੇ ਭੈਣ ਭਰਾਵਾਂ ਨੂੰ ਲੈ ਕੇ ਕਈ ਨੇਤਾਵਾਂ ਅੱਗੇ ਗਿੜਗਿੜਾਉਂਦੇ ਵੀ ਰਹੇ, ਪਰ ਕਿਸੇ ਵੀ ਨੇਤਾ ਨੇ ਭੋਰਾ ਤਰਸ ਨਾ ਕੀਤਾ, ਨਾ ਇਹਨਾਂ ਦੀ ਬਾਂਹ ਫੜੀ ਤੇ ਨਾ ਹੀ ਕੇਂਦਰ ਸਰਕਾਰ ਦੀ ਸੰਬੰਧਕ ਮੰਤਰੀ ਨਾਲ ਇਹ ਮੁੱਦਾ ਚੁੱਕਣ ਦੀ ਹਿੰਮਤ ਜੁਟਾਈ। ਰੋਂਦੇ ਕੁਰਲਾਉਂਦੇ ਮਾਪਿਆਂ ਨੂੰ ਕਿਸੇ ਨੇ ਪਹਿਲ ਚੈਰੀਟੇਬਲ ਹਿਊਮੈਨਿਟੀ ਦੇ ਫਾਊਂਡਰ ਜੋਗਿੰਦਰ ਸਿੰਘ ਸਲਾਰੀਆ ਬਾਰੇ ਦੱਸਿਆ ਕਿ ਜੋ ਕੰਮ ਸਰਕਾਰਾਂ ਤੇ ਨੇਤਾ ਨਹੀਂ ਕਰ ਸਕਦੇ, ਉਹ ਕੰਮ ਮਨੁੱਖਤਾ ਦਾ ਫਰਿਸ਼ਤਾ ਕਰ ਰਿਹਾ ਹੈ। ਗੁਰਦਾਸਪੁਰ ਜ਼ਿਲ੍ਹੇ ਦੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਮੰਜੀਆਂ ਵਾਲਾ ਪੀੜਿਤ ਪਰਿਵਾਰ ਕੋਲ ਪਹੁੰਚਦੇ ਨੇ ਜੋਗਿੰਦਰ ਸਿੰਘ ਸਲਾਰੀਆ। ਗੱਲਬਾਤ ਦੌਰਾਨ ਪਤਾ ਚੱਲਦਾ ਹੈ ਕਿ ਕਾਂਗਰਸ ਦੇ ਐਮਪੀ ਤੇ ਆਪ ਦੇ ਕੈਬਨਿਟ ਮੰਤਰੀਆਂ ਨੇ ਇਹਨਾਂ ਦੀ ਫਰਿਆਦ ਨਹੀਂ ਸੁਣੀ। ਸਲਾਰੀਆ ਨੇ ਪਰਿਵਾਰ ਨੂੰ ਦੱਸਿਆ ਕਿ ਉਹਨਾਂ ਦੇ ਬੇਟੇ ਨਾਲ ਗੱਲਬਾਤ ਹੋ ਚੁੱਕੀ ਹੈ ਤੇ ਭਰੋਸਾ ਦਿੱਤਾ ਕਿ ਸਾਊਦੀ ਅਰਬ ਦੇ ਕਾਨੂੰਨ ਮੁਤਾਬਿਕ ਉਹ ਕਾਨੂੰਨੀ ਲੜਾਈ ਲੜਨਗੇ ਤੇ ਬਹੁਤ ਜਲਦ ਹੀ ਉਹਨਾਂ ਦਾ ਬੇਟਾ ਉਹਨਾਂ ਦੇ ਕੋਲ ਹੋਵੇਗਾ। ਪੀੜਿਤ ਮਾਂ ਜੋਗਿੰਦਰ ਸਿੰਘ ਸਲਾਰੀਆ ਦਾ ਧੰਨਵਾਦ ਕਰ ਰਹੀ ਹੈ ਤੇ ਸਮੇਂ ਦੀਆਂ ਸਰਕਾਰਾਂ ਨਾਲ ਗਿਲਾ ਸ਼ਿਕਵਾ ਵੀ ਕਰ ਰਹੀ ਹੈ। ਜਿਹੜੇ ਵੋਟਾਂ ਵੇਲੇ ਤਰਲੇ ਲੈਂਦੇ ਨੇ, ਲੋੜ ਪੈਣ ਤੇ ਉਹ ਪਿੱਠ ਵਿਖਾ ਦਿੰਦੇ ਨੇ।
ਸਾਡਾ ਬੇਟਾ ਨਾ ਦੁਬਈ ਤੋਂ ਸਾਊਦੀ ਜਾਂਦਾ ਸੀਗਾ। ਸਾਡੇ ਘਰ ਦੇ ਹਾਲਾਤ ਤੁਸੀਂ ਵੇਖ ਸਕਦੇ, ਆਪਾਂ ਤੇ ਕਮਾਈ ਕਰਨ ਕਰਕੇ ਭੇਜਿਆ ਸੀ, ਪਤਾ ਨਹੀਂ ਵੀ ਕਿਹੜੇ ਹਾਲਾਤਾਂ ਵਿੱਚ ਉੱਥੇ ਫਸ ਗਿਆ ਜੇ। ਆਪਾਂ ਸਰਕਾਰਾਂ ਸਾਰੀਆਂ ਕੋਲ ਗਏ ਜੇ, ਸਾਡੀ ਸਰਕਾਰ ਕਿਸੇ ਨੇ ਮਦਦ ਨਹੀਂ ਕੀਤੀ ਭਾਈ ਸਾਹਿਬ। ਅਸੀਂ ਜੋਗਿੰਦਰ ਸਿੰਘ ਸਲਾਰੀਆ ਦੀ ਹੁਣ ਮਦਦ ਲਈ ਤੇ ਉਹਦਾ ਕਰਕੇ ਆਪਾਂ ਮੀਡੀਆ ਰਾਹੀਂ ਭੇਜ ਰਹੇ ਹਾਂ ਤੇ ਸਾਡੀ ਜ਼ਰੂਰ ਹੈਲਪ ਕੀਤੀ ਜਾਵੇ। ਸੱਚੀ ਸਾਡੇ ਘਰ ਦੇ ਉਹਦੇ ਪਿਤਾ ਜੀ ਵੀ ਠੀਕ ਠਾਕ ਨਹੀਂ ਰਹਿੰਦੇ, ਹਾਰਟ ਦੇ ਮਰੀਜ਼ ਆ ਤੇ ਬੱਚੇ ਨੂੰ ਕਮਾਈ ਕਰਨ ਵਾਸਤੇ ਭੇਜਿਆ ਸੀਗਾ ਤੇ ਉਹ ਪਤਾ ਨਹੀਂ ਕਿਹੜੇ ਹਾਲਾਤਾਂ 'ਚ ਉਹਨੇ ਸਜ਼ਾ ਸੁਣਾਈ ਜੇ ਉੱਥੋਂ, ਤੇ ਸਾਡੀ ਜ਼ਰੂਰ ਹੈਲਪ ਕੀਤੀ ਜਾਵੇ।
ਮੈਂ ਅੱਜ ਪਿੰਡ ਮੰਜਿਆਂ ਵਾਲੀ ਫਤਿਹਗੜ੍ਹ ਚੂੜੀਆਂ ਦੇ ਕੋਲੇ ਸਰਦਾਰ ਹਰਜੀਤ ਸਿੰਘ, ਜਿਨ੍ਹਾਂ ਦਾ ਸੁਪੁੱਤਰ ਕਾਫੀ ਸਮੇਂ ਤੋਂ ਦੁਬਈ ਗਿਆ ਹੋਇਆ ਸੀਗਾ ਔਰ ਉਸ ਬੱਚੇ ਨੇ ਕਿਤੇ ਇੱਥੇ ਇਹੋ ਹੀ ਇਹ ਦੱਸ ਰਹੇ ਸੀਗੇ ਵੀ ਆਪਣੀ ਜ਼ਮੀਨ ਜੂਨ ਵੇਚ ਕੇ ਉੱਥੇ ਕਿਤੇ ਗਿਆ, ਪੈਸੇ ਲਾ ਕੇ ਜਾ ਕੇ ਲਾਇਸੈਂਸ ਬਣਾ ਕੇ ਤੇ ਉੱਥੇ ਗੱਡੀ ਚਲਾਉਂਦਾ ਸੀ, ਸਾਊਦੀ ਅਰਬ ਨੂੰ ਜਾਂਦਾ ਸੀ। ਜਾਂ ਉਹ ਬੱਚੇ ਨਾਲ ਗੱਲ ਹੋਈ ਹੈਗੀ ਹੈ ਕਿ ਉਸ ਬੱਚੇ ਦਾ ਕੋਈ ਐਸੇ ਤਰੀਕੇ ਨਾਲ ਉਹਨਾਂ ਨੇ ਕੋਈ ਕੇਸ ਬਣਾਇਆ ਕੀ ਹੋਇਆ ਇਹ ਹੁਣ ਸਾਊਦੀ ਹਕੂਮਤ ਨੂੰ ਜਾਂ ਉੱਥੋਂ ਦੀ ਕੋਰਟ ਨੂੰ ਪਤਾ ਹੈਗਾ। ਉਹ ਬੱਚਾ 4-5 ਸਾਲ ਲਈ ਜੇਲ੍ਹ ਦੇ ਵਿੱਚ ਹੈਗਾ। ਮੈਂ ਇਸ ਕਰਕੇ ਇਹਨਾਂ ਦੇ ਪਰਿਵਾਰ ਨੂੰ ਮਿਲਣ ਆਇਆ ਹੈਗਾ, ਕਿਉਂਕਿ ਮੈਂ ਇਹ ਚਾਹੁੰਦਾ ਕਿ ਇਸ ਬੱਚੇ ਨੂੰ ਇਨਸਾਫ ਦਿਲਾਇਆ ਜਾਵੇ। ਔਰ ਉਸ ਦੇ ਨਾਲ ਮੈਂ ਇਹ ਗੱਲ ਕਹਿਣਾ ਚਾਹੁੰਦਾ ਹੈਗਾ ਕਿ ਜਾਂ ਪੰਜਾਬ ਦੇ ਜਿਹੜੇ ਮੰਤਰੀ ਔਰ ਮਿਨਿਸਟਰ ਆ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ ਹੈ ਕਿ ਅਸੀਂ ਕਿਹਨਾਂ ਜਾ ਕੇ ਵੱਡੇ ਵੱਡੇ ਵਾਅਦੇ ਕਰਦੇ ਹਾਂ। ਅੱਜ ਇਸ ਪਰਿਵਾਰ ਨੂੰ ਇਹ ਠਗੋਇਆ ਹੋਇਆ ਮਹਿਸੂਸ ਕਰ ਰਿਹਾ ਹੈਗਾ ਕਿ ਇਹਨਾਂ ਦੀ ਕੋਈ ਨਹੀਂ ਸੁਣ ਰਿਹਾ। ਜੋ ਇਹਨਾਂ ਨੇ ਦੱਸਿਆ ਹੈਗਾ ਕਿ ਅਸੀਂ ਹਰ ਪਾਰਟੀ ਦੇ ਹਰ ਨੇਤਾ ਦੇ ਕੋਲ ਜਾ ਕੇ ਤੇ ਗੁਹਾਰ ਲਗਾਈ ਹੈ ਆਪਣੇ ਬੱਚੇ ਦੇ ਵਾਸਤੇ, ਲੇਕਿਨ ਕਿਸੇ ਨੇ ਨਹੀਂ ਸੁਣੀ। ਸੋ ਸਰਕਾਰਾਂ ਨੂੰ ਬਹੁਤ ਜ਼ਰੂਰਤ ਹੈ ਧਿਆਨ ਦੇਣ ਦੀ ਕਿ ਇਹੋ ਜਿਹੇ ਬੇਵਸ ਮਾਂ-ਬਾਪ ਜਿਹੜੇ ਹੈਗੇ ਆ, ਉਹ ਕਿੱਥੇ ਗੁਹਾਰ ਲਗਾਉਣ। ਅਸੀਂ ਤਾਂ ਆਪਣੀ ਤਰਫੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਮਾਲਕ ਇਹਨਾਂ ਨੂੰ ਜਲਦੀ ਤੋਂ ਜਲਦੀ ਇਹਨਾਂ ਦਾ ਜਿਹੜਾ ਬੱਚਾ ਹੈਗਾ, ਉਹ ਕਾਨੂੰਨੀ ਲੜਾਈ ਲੜ ਕੇ ਅਸੀਂ ਤਾਂ ਕੋਸ਼ਿਸ਼ ਕਰਾਂਗੇ, ਲੇਕਿਨ ਮੈਂ ਸਵਾਲ ਸਰਕਾਰਾਂ ਨੂੰ ਕਰਨਾ ਚਾਹੁੰਦਾ ਹੈਗਾ ਕਿ ਇਹਨਾਂ ਦੀ ਜਿਹੜੀ ਕੁੰਭਕਰਨੀ ਨੀਂਦ ਆ, ਉਹ ਕਦੋਂ ਇਹ ਉੱਠਣਗੇ, ਕਦੋਂ ਇਹਨਾਂ ਪਰਿਵਾਰਾਂ ਦੀ ਸਾਰ ਲਏਗੇ? ਕਿਉਂਕਿ ਇਹ ਸ਼ਾਮ ਦਾ ਰਹਿਰਾਸ ਦਾ ਵਕਤ ਹੈਗਾ। ਮੈਨੂੰ ਲੱਗਦਾ ਕਹਿੰਦੇ ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ, ਲੇਕਿਨ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀਆਂ ਸਰਕਾਰਾਂ ਨੂੰ, ਜਿਹੜੀਆਂ ਇਹੋ ਜਿਹੇ ਮਾਂ-ਬਾਪ, ਇਹੋ ਜਿਹੇ ਪਰਿਵਾਰ ਬੇਵਸਾਂ ਨੂੰ ਔਰ ਇਹੋ ਜਿਹੇ ਜਵਾਨ ਪੁੱਤ ਜਿਹੜੇ ਜੇਲ੍ਹਾਂ ਦੇ ਵਿੱਚ ਯਾਨੀ ਕਿ 4-4, 5-5 ਸਾਲ ਤੋਂ ਬਿਨਾਂ ਕਿਸੇ ਯਾਨੀ ਕਿ ਵੀ ਕਹਿੰਦੇ ਆ ਨਾ ਕਿ ਜੁਰਮ ਕੀਤੇ ਸਜ਼ਾਵਾਂ ਭੁਗਤ ਰਹੇ ਹੈਗੇ ਆ। ਸੋ ਸਾਨੂੰ ਅੱਜ ਸੋਚਣ ਦੀ ਜ਼ਰੂਰਤ ਹੈਗੀ।